ਲੈ ਫੇ ਮਾਈ ਮੋਹਣੋ ਸੁਣ, ਕਿਉਂਕਿ ਮੈਨੂੰ ਕੇਦੀਪ ਦੀ ਯਾਦ ਆ ਜਾਂਦੀ ਆ। ਮੈਂ ਕਿਉਂਕਿ ਗਾਉਣ ਤੋਂ ਪਹਿਲਾਂ ਮੈਂ ਵੀ ਬੜਾ ਕੁਛ ਕੀਤਾ, ਮੈਂ ਘੜਾ ਬਹੁਤ ਵਜਾਇਆ ਵੇ ਕਲਾਕਾਰਾਂ ਦੇ ਨਾਲ, ਕੇਦੀਪ ਜਗਮੋਹਨ ਕੌਰ ਦੇ ਨਾਲ, ਮਾਈ ਮੋਹਣੋ ਜਿਨ੍ਹਾਂ ਨੂੰ ਕਹਿੰਦੇ ਆ, ਮੁਹੰਮਦ ਸਦੀਕ ਰਣਜੀਤ ਕੌਰ ਦੇ ਨਾਲ, ਕੁਲਦੀਪ ਪਾਰਸ, ਗੁਲਸ਼ਨ ਕੋਮਰ, ਰੰਗੀਲਾ ਜੱਟ, ਪਾਂਡੇ ਕਲੀ ਕਰਾਲ, ਪਾਂਡੇ ਕਲੀ ਕਰਾਲ ਪਾਂਡੇ, ਕਿਉਂਕਿ ਬਹੁਤ ਅੱਛੇ ਅੱਛੇ ਕਲਾਕਾਰ, ਪੁਰਾਣੇ ਕਲਾਕਾਰਾਂ ਨਾਲ ਮੈਂ ਵੀ ਇੱਕ ਮਜੀਸ਼ੀਅਨ ਤੌਰ ਤੇ ਮਾੜਾ ਮੋਟਾ ਰਿਹਾ। ਘੜਾ ਵਜਾਉਂਦਾ ਵਜਾਉਂਦਾ ਮਾੜਾ ਮੋਟਾ ਫਿਰ ਮੈਂ ਗਾਉਣ ਲੱਗ ਪਿਆ, ਕੰਮ ਤੁੱਕਾ ਰੜ ਪਿਆ। ਫਿਰ ਨੱਬੇ ਦੇ ਵਿੱਚ ਪਹਿਲੀ ਵਾਰੀ ਟੂਰ ਲੱਗਾ ਫਿਰ ਇੰਗਲੈਂਡ ਦਾ, ਨਾਲ ਹੀ ਕੈਨੇਡੇ ਦਾ, ਨਾਲ ਹੀ ਆਸਟ੍ਰੇਲੀਆ ਦਾ, ਨਾਲ ਹੀ ਅਮਰੀਕਾ ਦਾ, ਫਿਰ ਗੱਲ ਬਣ ਗਈ। ਤੇ ਤਾਂ ਹੁਣ ਮੈਂ ਕੈਨੇਡੇ ਦੀ ਗੱਲ ਪੇਸ਼ ਕਰ ਰਿਹਾ। ਆ ਜਾ ਬੀਬਾ ਜੀ। ਨਹੀਂ ਹੋਇਆ ਸੱਜੇ ਰਾਬਿਆ,
ਵੇ ਪੂਰੀ ਗੱਲ ਤਾਂ ਸੁਣਾ,
ਨਹੀਂ ਹੋਇਆ ਸੱਜੇ ਰਾਬਿਆ, ਉਹ ਹੋਇਆ ਸੱਜੇ ਰਾਬਿਆ, ਹੋ ਕਿਹਨੂੰ ਹੱਸ ਕੇ ਕਹੇਗੀ ਗੁੱਡ ਨਾਈਟ ਕੱਲ ਨੂੰ, ਨਾਈਟ ਕੱਲ ਨੂੰ, ਨਾਈਟ ਕੱਲ ਨੂੰ, ਨੇ ਮੇਰੀ ਦਿੱਲੀਓਂ ਕੈਨੇਡਾ ਦੀ, ਹੋ ਮੇਰੀ ਦਿੱਲੀਓਂ ਕੈਨੇਡਾ ਦੀ, ਹੋ ਮੇਰੇ ਦਿੱਲੀਓਂ ਕੈਨੇਡਾ ਦੀ ਫਲਾਈਟ ਕੱਲ ਨੂੰ, ਦਿੱਲੀਓਂ ਕੈਨੇਡਾ ਦੀ ਫਲਾਈਟ ਕੱਲ ਨੂੰ।
ਪੂਰੀ ਗੱਲ ਤਾਂ ਸੁਣਾ, ਪੂਰੀ ਗੱਲ ਤਾਂ ਸੁਣਾ। ਕੀ ਕਿਹਾ? ਨਾ ਜਾਓ ਜੀ, ਮੇਰਾ ਲੱਗਣਾ ਨਾ ਜੀ, ਮੇਰਾ ਲੱਗਣਾ ਨਾ ਜੀ।
ਵਿੱਚੋਂ ਗੱਲ ਦੱਸ ਕੀ ਹੈ, ਵਿੱਚੋਂ ਗੱਲ ਦੱਸ ਕੀ ਹੈ।
ਬੂਟਾ ਮਹਿਕਦਾ ਮੁਹੱਬਤਾਂ ਦਾ ਵੱਢ ਜਾਵੇਗਾ, ਵੱਢ ਜਾਵੇਗਾ, ਵੱਢ ਜਾਵੇਗਾ।
ਨਾ ਨਾ
ਮੈਨੂੰ ਇੰਡੀਆ ਰੋਂਦੀ ਨੂੰ ਕੱਲੀ, ਮੈਨੂੰ ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਗਾ, ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਗਾ।
ਨਾ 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 ਬਾਬਾ ਵੇ ਸਾਡੇ ਸੇਵਾਦਾਰ ਵੀਰਾਂ ਵੱਲੋਂ, ਪ੍ਰਬੰਧਕ ਵੀਰਾਂ ਵੱਲੋਂ, ਸਾਡਾ ਛੋਟਾ ਬੱਚਾ ਸਾਡੇ ਸੇਵਾਦਾਰਾਂ ਦਾ ਬੇਟਾ, ਉਹਦੇ ਵੱਲੋਂ ਬਹੁਤ ਸਾਰਾ ਮਾਣ ਆ ਰਿਹਾ। ਸਾਡੇ ਡਾਕਟਰ ਜਗਸੀਰ ਜੀ, ਜਗਸੀਰ ਜੀ ਉਹਨਾਂ ਦੇ ਬੇਟੇ ਵੱਲੋਂ ਮਾਣ ਆ ਰਿਹਾ। ਧੰਨਵਾਦੀ ਹਾਂ ਜਗਸੀਰ ਬਾਈ ਦਾ, ਉਹਨਾਂ ਦੇ ਬੇਟੇ ਦਾ ਤਹਿ ਦਿਲੋਂ ਮਸ਼ਕੂਰ। ਹਾਂਜੀ ਗੇ
ਤੇਰੀ ਸ਼ੀਸ਼ੇ ਵਾਲੀ ਫੋਟੋ 'ਚ ਸਟੀਲ ਦਾ ਫਰੇਮ, ਜਿਵੇਂ ਸੁਪਨੇ ਦੇ ਵਿੱਚ ਕੋਈ ਲਾ ਕੇ ਲੈ ਗਈ ਮੈਂ। ਤੇਰੀ ਸ਼ੀਸ਼ੇ ਵਾਲੀ ਫੋਟੋ 'ਚ ਸਟੀਲ ਦਾ ਫਰੇਮ, ਜਿਵੇਂ ਸੁਪਨੇ ਦੇ ਵਿੱਚ ਕੋਈ ਲਾ ਕੇ ਲੈ ਗਈ ਮੈਂ। ਤੂੰ ਤਾਂ ਉਸੇ ਸਹਾਰੇ ਦਿਨ ਕੱਟ ਜਾਵੇਗਾ, ਕੱਟ ਜਾਵੇਗਾ, ਕੱਟ ਜਾਵੇਗਾ। ਮੈਨੂੰ ਇੰਡੀਆ ਰੋਂਦੀ ਨੂੰ ਕੱਲੀ, ਮੈਨੂੰ ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਗਾ, ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਂਗਾ।
ਵੈਨਕੂਵਰ ਜਾ ਕਰੂ ਫੋਨ ਸੋਹਣੀਏ ਮੈਂ ਤੈਨੂੰ, ਵੈਨਕੂਵਰ ਜਾ ਕਰੂ ਫੋਨ ਸੋਹਣੀਏ ਮੈਂ ਤੈਨੂੰ, ਹੋ ਤੇਰੀ ਮਿੱਠੀ ਮਿੱਠੀ ਯਾਰ ਸਤਾਊ ਬੜਾ ਮੈਨੂੰ। ਵੈਨਕੂਵਰ ਜਾ ਕਰੂ ਫੋਨ ਸੋਹਣੀਏ ਮੈਂ ਤੈਨੂੰ, ਹੋ ਤੇਰੀ ਮਿੱਠੀ ਮਿੱਠੀ ਯਾਰ ਸਤਾਊ ਬੜਾ ਮੈਨੂੰ। ਬਾਬਾ ਧੰਨਵਾਦੀ ਹਾਂ। ਤੋ ਸਾਡੇ ਭਾਜੀ ਜਿਨ੍ਹਾਂ ਦੇ ਬੜੇ ਚਿਰ ਤੋਂ ਉਡੀਕ ਸੀ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਆ। ਧੰਨਵਾਦੀ ਹਾਂ।
ਵੀ ਕਿਆ ਬਾਤ, ਸਾਡੇ ਬਜਾਈ ਚਲੋ ਹਲ ਗੱਲ ਕਰ ਤਾਂ ਸਾਡੇ ਵਿਚਕਾਰ ਸਾਡੇ ਸਿਟੀ ਮੋਗਾ ਤੋਂ ਜੀ, ਸ਼ਹਿਰ ਮੋਗਾ ਤੋਂ ਜੀ, ਸਾਡੇ ਆਦੇ ਮੁੱਖ ਮਹਿਮਾਨ ਜਿਹੜੇ ਕਿ ਸਪੈਸ਼ਲ ਤੌਰ ਤੇ ਸਾਹਮਣੇ ਸਾਡੇ ਵਿਚਕਾਰ ਇਹ ਸਵਾਮੀ ਸੰਤ ਧਾਰੀ ਰਾਮ ਜੀ ਉਹਨਾਂ ਦਰਬਾਰ ਦੇ ਵਿੱਚ ਪਹੁੰਚੇ ਨੇ। ਸਾਡੇ ਮੇਅਰ ਸਾਹਿਬ ਜੀ ਸਰਦਾਰ ਬਲਜੀਤ ਸਿੰਘ ਜੀ ਚਾਨੀ ਸਾਹਿਬ ਜੀ, ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਸਾਡੇ ਅਮਰ ਅਰਸ਼ੀ ਬੀਬਾ ਨਰਿੰਦਰ ਜੋਤ ਬਈ ਮਿਊਜ਼ੀਕਲ ਗਰੁੱਪ ਵੱਲੋਂ ਅੱਜ ਇਸ ਬਾਬਾ ਜੀ ਦੇ ਮੇਲੇ ਦੀਆਂ ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ ਜੀ। ਜੈ ਸਰਕਾਰਾਂ ਦੀ, ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਬਲੀਆਂ ਦੀ। ਸਾਡੇ ਮੇਅਰ ਸਾਹਿਬ ਜੀ, ਕਿਆ ਬਾਤ ਹੈ, ਬੜਾ ਸਤਿਕਾਰ, ਬੜਾ ਪਿਆਰ, ਬੜਾ ਆਸ਼ੀਰਵਾਦ ਦੇ ਰਹੇ ਨੇ, ਬੜੇ ਸ਼ੁਕਰਗੁਜ਼ਾਰ। ਹੋਰ ਸਾਡੇ ਇਹ ਗਾਰਮੈਂਟਸ ਵਾਲੇ ਵੀ ਵੀਰਾਂ ਵੱਲੋਂ ਬਹੁਤ ਸਾਰੇ ਨੋਟਾਂ ਦੀ ਵਰਖਾ ਹੋਈ ਹੈ, ਬੜੇ ਸ਼ੁਕਰਗੁਜ਼ਾਰ ਸਾਡੇ ਮੋਗੇ ਤੋਂ। ਹਾਂਜੀ, ਇਹ ਚੱਕ ਦੇ ਹੈ ਆਹ ਹੈ ਆਹ ਹੈ ਆਹ, ਬੱਲੇ ਬੱਲੇ।
ਚੁੰਮਾ ਮਾੜੀ ਵਾਲੇ ਪੱਟੀਆ ਜਹਾਜ਼ ਦੀ ਮੈਂ ਸੀਟ, ਜਾਣਾ ਜਿਹਦੇ ਵਿੱਚ ਬੈਠ ਕੇ ਕੈਨੇਡਾ ਚ ਸਵੀਟ। ਚੁੰਮਾ ਮਾੜੀ ਵਾਲੇ ਪੱਟੀਆ ਜਹਾਜ਼ ਦੀ ਮੈਂ ਸੀਟ, ਜਾਣਾ ਜਿਹਦੇ ਵਿੱਚ ਬੈਠ ਕੇ ਕੈਨੇਡਾ ਚ ਸਵੀਟ। ਤੂੰ ਤਾਂ ਜੋਤ ਦਾ ਪਿਆਰ ਦਿਲੋਂ ਕੱਢ ਜਾਵੇਂਗਾ, ਕੱਢ ਜਾਵੇਂਗਾ, ਕੱਢ ਜਾਵੇਂਗਾ। ਮੈਨੂੰ ਇੰਡੀਆ ਰੋਂਦੀ ਨੂੰ ਕੱਲੀ, ਮੈਨੂੰ ਇੰਡੀਆ ਰੋਂਦੀ ਨੂੰ ਕੱਲੀ, ਮੈਨੂੰ ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਂਗਾ, ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਂਗਾ।
ਹੋ ਯਾਦ ਕਰੀ ਨਾ ਸਵੇਰੇ ਕਿਤੇ ਪਹਿਲਾਂ ਵਾਲੀ ਗੱਲ, ਯਾਦ ਕਰੀ ਨਾ ਸਵੇਰੇ ਕਿਤੇ ਪਹਿਲਾਂ ਵਾਲੀ ਗੱਲ, ਹੋ ਝੱਕ ਜਾਵੀਂ ਨਾ ਮੁਸਾਫਰਾਂ ਦੇ ਸੁੰਨੇ ਮੰਜੇ ਵੱਲ। ਯਾਦ ਕਰੀ ਨਾ ਸਵੇਰੇ ਕਿਤੇ ਪਹਿਲਾਂ ਵਾਲੀ ਗੱਲ, ਝੱਕ ਜਾਵੀਂ ਨਾ ਮੁਸਾਫਰਾਂ ਦੇ ਸੁੰਨੇ ਮੰਜੇ ਵੱਲ। ਸੌਂਜ ਸੱਜਰੇ ਵਜਾ ਕੇ ਨੀ ਤੂੰ ਲੈਟ ਕੱਲ੍ਹ ਨੂੰ, ਲੈਟ ਕੱਲ੍ਹ ਨੂੰ, ਲੈਟ ਕੱਲ੍ਹ ਨੂੰ, ਨੀ ਮੇਰੀ ਦਿੱਲੀਓਂ ਕੈਨੇਡਾ ਦੀ, ਹਾਏ ਦਿੱਲੀਓਂ ਕੈਨੇਡਾ ਦੀ, ਹਾਏ ਦਿੱਲੀਓਂ ਕੈਨੇਡਾ ਦੀ ਫਲੈਟ ਕੱਲ੍ਹ ਨੂੰ, ਦਿੱਲੀਓਂ ਕੈਨੇਡਾ ਦੀ ਫਲੈਟ ਕੱਲ੍ਹ ਨੂੰ,
ਮੈਨੂੰ ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਂਗਾ,
ਮੇਰੀ ਦਿੱਲੀਓਂ ਕੈਨੇਡਾ ਦੀ ਫਲੈਟ ਕੱਲ੍ਹ ਨੂੰ,
ਮੈਨੂੰ ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਂਗਾ,
ਮੇਰੀ ਦਿੱਲੀਓਂ ਕੈਨੇਡਾ ਦੀ ਫਲੈਟ ਕੱਲ੍ਹ ਨੂੰ,
ਮੈਨੂੰ ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਂਗਾ।
ਮੇਰੀ ਦਿੱਲੀਓਂ ਕੈਨੇਡਾ ਦੀ ਫਲੈਟ ਕੱਲ੍ਹ ਨੂੰ।
ਮੇਰੀ ਦਿੱਲੀੋਂ ਕੈਨੇਡਾ ਦੀ ਫਲਾਈਟ ਕੱਲ੍ਹ ਨੂੰ ਤੋਂ ਸਾਡੇ ਅੱਜ ਦੇ ਮੁੱਖ ਮਹਿਮਾਨ, ਅਸੀਂ ਉਹਨਾਂ ਦੇ ਇੱਥੇ ਪਹੁੰਚਣ ਦੇ ਸਾਰੀ ਪਾਰਟੀ ਵੱਲੋਂ ਨਿੱਘਾ ਸਵਾਗਤ ਕਰਦੇ, ਜੀ ਆਇਆਂ ਆਖਦੇ ਹਾਂ। ਚਲੋ ਅਗਲਾ ਗਾਣਾ ਇੱਕ ਮੈਂ ਤੁਹਾਡੀ ਸੇਵਾ 'ਚ ਪੇਸ਼ ਕਰ ਰਿਹਾ ਹਾਂ, ਕਿਉਂਕਿ ਕਾਲਾ ਚਸ਼ਮਾ ਵੀ ਰੰਗਲੀ। ਅੱਛਾ, ਮੇਰੇ ਭਾਈ ਬਾਈ ਦੀ ਫਰਮਾਇਸ਼ ਰਹਿ ਗਈ, ਰੇਸ਼ਮੀ ਰੁਮਾਲ। ਉਹ ਜਿੱਦਾਂ ਕਾਲੇ ਚਸ਼ਮੇ 'ਚ ਰੈਪ ਨਹੀਂ ਇੱਦਾਂ ਕੀਤਾ ਮੇਰਾ ਬਾਈ ਕਦੋਂ ਦਾ ਮੈਨੂੰ ਇਸ਼ਾਰੇ ਕਰ ਰਿਹਾ, ਮੈਂ ਧੰਨਵਾਦੀ ਹੈ। ਤੇ ਲਾ ਪੇਸ਼ ਕਰ ਰਿਹਾ, ਰੇਸ਼ਮੀ ਰੁਮਾਲ ਵਰਗੀ ਕੁੜੀ ਹੱਥ ਕਿਉਂ ਤਿਲਕਦੀ ਜਾਵੇ, ਅੱਖਾਂ ਮੂਹਰੇ ਬਹਿ ਜਾ ਮਿੱਤਰਾ, ਤੇਰੇ ਮੂੰਹ 'ਚ ਬੁਰਕੀਆਂ ਪਾਵਾਂ। ਲੈ ਪੇਸ਼ ਕਰ ਲਿਆ, ਧਿਆਨ ਦੇਣਾ। ਹਾਂਜੀ ਗੇ।
ਦਿਲ ਕਰੇ ਧੱਕ ਧੱਕ ਹੱਥ ਕਾਲਜੇ ਤੇ ਰੱਖ, ਦਿਲ ਕਰੇ ਧੱਕ ਧੱਕ, ਦਿਲ ਕਰੇ ਧੱਕ ਧੱਕ ਹੱਥ ਕਾਲਜੇ ਤੇ ਰੱਖ, ਰਾਹ ਤੱਕਦੀ ਤੇਰੀਆਂ ਹਰਾਵਾਂ। ਵੇ ਅੱਖਾਂ ਮੂਹਰੇ ਬਹਿ ਜਾ ਮਿੱਤਰਾ, ਤੇਰੇ ਮੂੰਹ 'ਚ ਬੁਰਕੀਆਂ ਪਾਵਾਂ। ਵੇ ਅੱਖਾਂ ਮੂਹਰੇ ਬਹਿ ਜਾ ਮਿੱਤਰਾ।
ਹੋ ਤੇਰੇ ਕੂਲੇ ਕੂਲੇ ਅੰਗ ਨੀ ਸੰਧੂਰੀ ਜਿਹਾ ਰੰਗ, ਤੇਰੇ ਕੂਲੇ ਕੂਲੇ ਹਾਏ ਕੂਲੇ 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 ਅੰਗ ਨੀ ਸੰਧੂਰੀ ਜਿਹਾ ਰੰਗ, ਬਿਨਾਂ ਪੀਤਿਓਂ ਬਿਨਾਂ ਪੀਤਿਓਂ ਸਰੂਰ ਚੜ ਜਾਵੇ, ਰੇਸ਼ਮੀ ਰੁਮਾਲ ਵਰਗੀ ਕੁੜੀ ਹੱਥ ਚੋਂ ਤਿਲਕਦੀ ਜਾਵੇ, ਹੋ ਰੇਸ਼ਮੀ ਰੁਮਾਲ ਵਰਗੀ।
ਤੇਰਾ ਨਾਂ ਲੈ ਕੇ ਪਿੰਡ ਦੀਆਂ ਕੁੜੀਆਂ ਵੇ ਨਿੱਤ ਮੈਨੂੰ ਲਾਉਣ ਲੂਤੀਆਂ। ਯਾਰ ਝੱਲੀਏ ਬੁਲਾਉਂਦਾ ਕਹਿਣ ਤੇਰਾ ਨੀ ਗੱਲਾਂ ਕਰਨੇ ਕਸੂਤੀਆਂ। ਯਾਰ ਝੱਲੀਏ ਬੁਲਾਉਂਦਾ ਕਹਿਣ ਤੇਰਾ ਨੀ ਗੱਲਾਂ ਕਰਨੇ ਕਸੂਤੀਆਂ। ਕੀਤਾ ਸੋਹਣਿਆ ਤੇ ਕੀ ਕਿਤੇ ਲੱਗਦਾ ਨਾ ਜੀ, ਕੀਤਾ ਸੋਹਣਿਆ, ਕੀਤਾ ਸੋਹਣਿਆ ਤੇ ਕੀ ਕਿਤੇ ਲੱਗਦਾ ਨਾ ਜੀ, ਤੇਰੀ ਜਾਂਚ ਊਂਸੀਆਂ ਪਾਵਾਂ। ਵੇ ਅੱਖਾਂ ਮੂਹਰੇ ਬਹਿ ਜਾ ਮਿੱਤਰਾ, ਤੇਰੇ ਮੂੰਹ 'ਚ ਬੁਰਕੀਆਂ ਪਾਵਾਂ। ਵੇ ਅੱਖਾਂ ਮੂਹਰੇ ਬਹਿ ਜਾ ਮਿੱਤਰਾ।
ਹੋ ਬੱਚੇ ਦੁੱਧ ਨਾ ਸਰਹਾਣੇ ਕਦੇ ਬਿੱਲੀਆਂ ਦੇ ਬਚ ਕੇ ਤੁਰੇ ਬੱਲੀਏ, ਬੱਚੇ ਦੁੱਧ ਨਾ ਸਰਹਾਣੇ ਕਦੇ ਬਿੱਲੀਆਂ ਦੇ ਬਚ ਕੇ ਤੁਰੇ ਬੱਲੀਏ, ਹੋ ਤੇਰਾ ਦੁਨੀਆ ਤੋਂ ਚੋਰੀ ਹੱਥ ਫੜ ਕੇ ਮੈਂ ਆਪੇ ਜਾਊਂ ਲੈ ਬੱਲੀਏ, ਹੋ ਤੇਰਾ ਦੁਨੀਆ ਤੋਂ ਚੋਰੀ ਹੱਥ ਫੜ ਕੇ ਮੈਂ ਆਪੇ ਜਾਊਂ ਲੈ ਬੱਲੀਏ। ਹੋ ਚੱਲ ਖੱਚ ਲਾ ਤਿਆਰੀ ਆਪਾਂ ਮਾਰਨੀ ਉਡਾਰੀ, ਕਦੇ ਘੱਟ ਚਮਕੀਲਾ ਨਾ ਕਹਾਵੇ, ਹੋ ਰੇਸ਼ਮੀ ਰੁਮਾਲ ਵਰਗੀ ਕੁੜੀ ਹੱਥ ਚੋਂ ਤਿਲਕਦੀ ਐ ਤਿਲਕਦੀ ਟਿਉਂ ਤਿਲਕਦੀ ਟਿਉਂ ਤਿਲਕਦੀ ਜਾਵੇ, ਹੋ ਰੇਸ਼ਮੀ ਰੁਮਾਲ ਵਰਗੀ।
ਰਾਤ ਸੁਪਨੇ ਤੇ ਆ ਜਦੋਂ ਮਿੱਤਰਾ ਵੇ ਖੜ ਗਿਆ ਬਾਂਹ ਫੜ ਕੇ, ਪਿੰਡ ਨਾਲ ਦੇ ਚਮਾਰ ਚ ਖੰਗੂਰੇ ਮੈਂ ਅੱਧੀ ਹੋ ਗਈ ਡਰ ਡਰ ਕੇ।
ਕਹਿੰਦੇ ਨਾਲ ਦੇ ਚਮਾਰੇ ਚ ਖੰਗੂਰੇ, ਮੈਂ ਅੱਧੀ ਹੋ ਗਈ ਡਰ ਡਰ ਕੇ। ਤੇਰੀ ਅੱਖ ਦੀ ਰਮਜ ਚੱਟ ਗਈ ਮੈਂ ਸਮਝ, ਤੇਰੀ ਅੱਖ ਦੀ ਰਮਜ, ਤੇਰੀ ਅੱਖ ਦੀ ਰਮਜ ਚੱਟ ਗਈ ਮੈਂ ਸਮਝ, ਫਿਰ ਸੰਗ ਦੀ ਛਡਾਉਂਦੀ ਤੈਥੋਂ ਬਾਵਾਂ। ਵੇ ਅੱਖਾਂ ਮੂਹਰੇ ਬਹਿ ਜਾ ਮਿੱਤਰਾ, ਤੇਰੇ ਮੂੰਹ 'ਚ ਬੁਰਕੀਆਂ ਹੱਬਾਵਾਂ। ਵੇ ਅੱਖਾਂ ਮੂਹਰੇ ਬਹਿ ਜਾ ਮਿੱਤਰਾ,
ਹੋ ਦੇਖ ਗੁੰਦਮਾ ਸਰੀਰ ਚਿੱਤ ਡੋਲਦਾ ਨੀ, ਲੀੜੇ ਤੇਰੇ ਤੰਗ ਹੋ ਗਏ। ਦੇਖ ਗੁੰਦਮਾ ਸਰੀਰ ਚਿੱਤ ਡੋਲਦਾ ਨੀ, ਲੀੜੇ ਤੇਰੇ ਤੰਗ ਹੋ ਗਏ। ਹੋ ਗੱਲਾਂ ਗੋਰੀਆਂ ਗੁਲਾਬੀ ਧਾਰ ਖੰਡ ਦੀ ਨੀ ਗੋਲ ਮੋੜ ਅੰਗ ਹੋ ਗਏ। ਹੋ ਗੱਲਾਂ ਗੋਰੀਆਂ ਗੁਲਾਬੀ ਧਾਰ ਖੰਡ ਦੀ ਨੀ ਗੋਲ ਮੋੜ ਅੰਗ ਹੋ ਗਏ। ਹੋ ਤੇਰੇ ਨੈਣਾਂ ਦੀ ਕਟਾਰੀ ਕਰ ਚੱਲੀ ਹੁਸ਼ਿਆਰੀ, ਤੇਰੇ ਨੈਣਾਂ ਦੀ, ਤੇਰੇ ਨੈਣਾਂ ਦੀ ਕਟਾਰੀ ਕਰ ਚੱਲੀ ਹੁਸ਼ਿਆਰੀ। ਮੁੰਡਾ ਸੋਚਦਾ ਕਿ ਬਣੇ ਤੇ ਬਣਾਵੇ। ਹੋ ਰੇਸ਼ਮੀ ਰੁਮਾਲ ਵਰਗੀ ਕੁੜੀ ਹੱਥ ਚ ਤਿਲਕਦੀ ਜਾਵੇ। ਹੋ ਰੇਸ਼ਮੀ ਰੁਮਾਲ ਵਰਗੀ
ਤੇਰੇ ਮੂੰਹ 'ਚ ਬੁਰਕੀਆਂ ਹੱਬਾਵਾਂ। ਵੇ ਅੱਖਾਂ ਮੂਹਰੇ ਬਹਿ ਜਾ ਮਿੱਤਰਾ,
ਹੋ ਕੁੜੀ ਹੱਥ ਚੋਂ ਤਿਲਕਦੀ ਜਾਵੇ। ਹੋ ਰੇਸ਼ਮੀ ਰੁਮਾਲ ਵਰਗੀ।
ਤੇਰੇ ਮੂੰਹ 'ਚ ਬੁਰਕੀਆਂ ਹੱਬਾਵਾਂ। ਵੇ।